ਪੰਜਾਬ ਵਿੱਚ ਡਾਕਟਰਾਂ ਵੱਲੋਂ ਅੱਜ ਤਿੰਨ ਘੰਟੇ ਦੇ ਲਈ ਓਪੀਡੀ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ ਤੇ ਵੱਡਾ ਪ੍ਰਦਰਸ਼ਨ ਅੱਜ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਗਿਆਰਾਂ ਵਜੇ ਤੱਕ ਅੱਜ ਪ੍ਰਦਰਸ਼ਨ ਹੈ ਜਿਹੜਾ ਉਹ ਜਾਰੀ ਰਹੇਗਾ ਤੇ ਤਿੰਨ ਦਿਨ ਇਹ ਜਿਹੜਾ ਪ੍ਰਦਰਸ਼ਨ ਜਾਰੀ ਰੱਖਣ ਦੇ ਲਈ ਐਲਾਨ ਡਾਕਟਰਾਂ ਵੱਲੋਂ ਕੀਤਾ ਗਿਆ। ਤਾਂ ਉਧਰ ਇੱਕ ਹੋਰ ਵਿਭਾਗ ਵੱਲੋਂ ਵੀ ਰੋਸ ਪ੍ਰਦਰਸ਼ਨ ਦਾ ਜਿਹੜਾ ਐਲਾਨ ਕਰ ਦਿੱਤਾ ਹੈ ਅਤੇ ਤਿੰਨ ਦਿਨ ਪ੍ਰਦਰਸ਼ਨ ਕਰਨ ਦੇ ਲਈ ਇਹ ਜਿਹੜਾ ਐਲਾਨ ਹੋਇਆ ਹੈ। ਤਾਂ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਹੁਣ ਜਿਹੜਾ ਐਲਾਨ ਕੀਤਾ ਗਿਆ ਕਿ ਦਸ ਤੋਂ ਲੈ ਕੇ ਬਾਰਾਂ ਸਤੰਬਰ ਤੱਕ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਸਮੂਹਿਕ ਛੁੱਟੀ ਤੇ ਜਿਹੜਾ ਜਾਣ ਦਾ ਐਲਾਨ ਕੀਤਾ ਗਿਆ ਅਤੇ ਜਿੱਥੇ ਅਕਸਰ ਦੇਖ ਰਹੇ ਹਾਂ ਕਿ ਪੰਜਾਬ ਵਿੱਚ ਵੱਖ-ਵੱਖ ਵਿਭਾਗਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਹੁਣ ਡਾਕਟਰਾਂ ਦਾ ਐਲਾਨ ਹੋਇਆ ਹੋਇਆ ਤੇ ਅੱਜ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਬੰਦ ਰਹੀਆਂ ਤੇ ਕਾਫੀ ਖੱਜਲ ਖੁਆਰ ਮਰੀਜ਼ਾਂ ਨੂੰ ਹੋਣਾ ਪਿਆ। ਤੇ ਉੱਥੇ ਹੀ ਹੁਣ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਤਿੰਨ ਦਿਨ ਛੁੱਟੀ ਤੇ ਰਹਿਣਗੇ ਮੁਲਾਜ਼ਮ। ਤਾਂ ਨਾਰਾਜ਼ ਜਿਹੜੇ ਮੁਲਾਜ਼ਮ ਨੇ ਸਰਕਾਰ ਤੋਂ, ਤਾਂ ਉਹ ਤਿੰਨ ਦਿਨ ਛੁੱਟੀ ਤੇ ਜਾਣ ਦੇ ਲਈ ਉਹਨਾਂ ਨੇ ਐਲਾਨ ਕਰ ਦਿੱਤਾ, ਜਿਸ ਵਿੱਚ ਜਾਣਕਾਰੀ ਮਿਲ ਰਹੀ ਹੈ ਕਿ ਮੁਲਾਜ਼ਮ ਆਗੂ ਰਤਨ ਸਿੰਘ ਨੇ ਦੱਸਿਆ ਹੈ ਕਿ ਇਹ ਐਲਾਨ ਹੈ ਜਿਹੜਾ ਅਸੀਂ ਤਿੰਨ ਦਿਨ ਜਾਰੀ ਰੱਖਾਂਗੇ। ਇਸ ਸੰਬੰਧੀ ਉਹਨਾਂ ਦਾ ਕਹਿਣਾ ਹੈ ਕਿ ਇਸ ਮੌਕੇ ਮੰਚ ਦੇ ਸੂਬਾ ਸਕੱਤਰ ਹਰਪਾਲ ਸਿੰਘ ਨੇ ਦੱਸਿਆ ਹੈ ਕਿ ਬਿਜਲੀ ਮੰਤਰੀ, ਬਿਜਲੀ ਸਕੱਤਰ ਤੇ ਮੈਨੇਜਮੈਂਟ ਨਾਲ ਸੰਗਠਨ ਦੀ ਮੀਟਿੰਗ ਹੋਈ, ਜਿਸ ਵਿੱਚ ਮੰਗਾਂ ਦਾ ਜ਼ਿਕਰ ਕੀਤਾ ਗਿਆ ਸੀ, ਪਰ ਮੈਨੇਜਮੈਂਟ ਨੇ ਇਸ ਨਾਲ ਇਸ ਸੰਬੰਧੀ ਕੋਈ ਵੀ ਗੱਲ ਨਹੀਂ ਸੁਣੀ। ਉਹਨਾਂ ਕਿਹਾ ਕਿ ਜੇ ਮੰਗਾਂ ਨਾ ਮੰਨੀਆਂ ਤਾਂ ਤੀਹ ਸਤੰਬਰ ਤੱਕ ਵਰਕ ਟੂ ਰੂਲ ਲਾਗੂ ਰਹੇਗਾ ਤੇ ਸਾਰੇ ਸਾਥੀ ਦਸ ਤੋਂ ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣਗੇ। ਤਾਂ ਤਿੰਨ ਦਿਨ ਛੁੱਟੀ ਤੇ ਰਹਿਣ ਦਾ ਐਲਾਨ ਕੀਤਾ ਹੈ ਮੁਲਾਜ਼ਮਾਂ ਵੱਲੋਂ। ਤਾਂ ਬਿਜਲੀ ਵਿਭਾਗ ਦੇ ਮੁਲਾਜ਼ਮ ਹੁਣ ਛੁੱਟੀ ਤੇ ਜਾਣਗੇ ਤੇ ਸਮੱਸਿਆਵਾਂ ਵਿੱਚ ਲੋਕਾਂ ਨੂੰ ਪਾ ਸਕਦੇ ਨੇ। ਤਾਂ ਦੇਖਿਆ ਜਾ ਰਿਹਾ ਹੈ ਕਿ ਡਾਕਟਰ ਅੱਜ ਤਿੰਨ ਘੰਟੇ ਜਿਹੜੇ ਆ ਪ੍ਰਦਰਸ਼ਨ ਕਰਦੇ ਰਹੇ ਅਤੇ ਓਪੀਡੀਆਂ ਜਿਹੜੀਆਂ ਬੰਦ ਰੱਖੀ ਗਈਆਂ ਤਿੰਨ ਘੰਟੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਅੱਗੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਉਧਰ ਹੁਣ ਬਿਜਲੀ ਵਿਭਾਗ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਤਿੰਨ ਦਿਨ ਛੁੱਟੀ ਤੇ ਰਹਿਣਗੇ। ਤਾਂ ਤਿੰਨ ਦਿਨ ਛੁੱਟੀ ਤੇ ਜਾਣ ਦਾ ਜਿਹੜਾ ਐਲਾਨ ਆ ਜਿਹੜਾ ਉਹ ਕੀਤਾ ਗਿਆ ਬਿਜਲੀ ਮੁਲਾਜ਼ਮਾਂ ਵੱਲੋਂ। ਤਾਂ ਦੱਸ ਦਈਏ ਕਿ ਇਹ ਐਲਾਨ ਮੁਲਾਜ਼ਮ ਆਗੂ ਰਤਨ ਸਿੰਘ ਨੇ ਕੀਤਾ ਹੈ। ਜਿਹੜੇ ਰਤਨ ਸਿੰਘ ਨੇ ਉਹਨਾਂ ਨੇ ਕਿਹਾ ਹੈ ਕਿ ਸਾਡੀਆਂ ਮੰਗਾਂ ਨਹੀਂ ਸੁਣੀਆਂ ਜਾ ਰਹੀਆਂ, ਮੀਟਿੰਗਾਂ ਜ਼ਰੂਰ ਹੋ ਰਹੀਆਂ ਨੇ, ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋ ਰਿਹਾ। ਇਸ ਦੇ ਚੱਲਦਿਆਂ ਤਿੰਨ ਦਿਨ ਜਿਹੜਾ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣ ਦਾ ਜਿਹੜਾ ਫੈਸਲਾ ਕੀਤਾ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸੂਬਾ ਸਕੱਤਰ ਹਰਪਾਲ ਸਿੰਘ ਨੇ ਦੱਸਿਆ ਕਿ ਬਿਜਲੀ ਮੰਤਰੀ, ਬਿਜਲੀ ਸਕੱਤਰ ਤੇ ਮੈਨੇਜਮੈਂਟ ਨਾਲ ਸੰਗਠਨ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਮੰਗਾਂ ਦਾ ਜ਼ਿਕਰ ਕੀਤਾ ਗਿਆ ਸੀ, ਪਰ ਮੈਨੇਜਮੈਂਟ ਨੇ ਇੱਕ ਨਾ ਸੁਣੀ। ਉਹਨਾਂ ਕਿਹਾ ਕਿ ਜੇ ਮੰਗਾਂ ਨਾ ਮੰਨੀਆਂ ਤਾਂ ਤੀਹ ਸਤੰਬਰ ਤੱਕ ਵਰਕ ਟੂ ਰੂਲ ਲਾਗੂ ਰਹੇਗਾ ਤੇ ਸਾਰੇ ਸਾਥੀ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣਗੇ। ਤਾਂ ਇਸ ਤੋਂ ਬਾਅਦ ਹੁਣ ਲੋਕ ਸਮੱਸਿਆਵਾਂ ਵਿੱਚ ਪੈ ਸਕਦੇ ਨੇ, ਜਿੱਥੇ ਅਕਸਰ ਦੇਖ ਰਹੇ ਹਾਂ ਕਿ ਕਈ ਸਾਰੀਆਂ ਸਮੱਸਿਆਵਾਂ ਲੋਕਾਂ ਨੂੰ ਪਹਿਲਾਂ ਹੀ ਜਿਹੜੀਆਂ ਝੱਲਣੀਆਂ ਪੈ ਰਹੀਆਂ ਨੇ ਅਤੇ ਹੁਣ ਵੱਡਾ ਸੰਘਰਸ਼ ਹੈ ਜਿਹੜਾ ਉਹ ਬਿਜਲੀ ਮੁਲਾਜ਼ਮਾਂ ਨੇ ਵੀ ਵਿੱਢਣ ਦੇ ਲਈ ਤਿਆਰੀ ਕਰ ਲਈ ਹੈ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਡਾਕਟਰ ਅੱਜ ਤਿੰਨ ਘੰਟੇ ਓਪੀਡੀ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਨੇ ਅਤੇ ਗਿਆਰਾਂ ਵਜੇ ਤੱਕ ਇਹ ਪ੍ਰਦਰਸ਼ਨ ਕੀਤਾ ਗਿਆ। ਤੇ ਇੱਧਰ ਹੁਣ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਕਿ ਤਿੰਨ ਘੰਟਿਆਂ ਲਈ ਤਿੰਨ ਦਿਨਾਂ ਲਈ ਜਿਹੜਾ ਹੁਣ ਪ੍ਰਦਰਸ਼ਨ ਕੀਤਾ ਜਾਏਗਾ, ਤਾਂ ਛੁੱਟੀ ਤੇ ਰਹਿਣਗੇ ਮੁਲਾਜ਼ਮ, ਜਿਹਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਨੂੰ ਸਮੱਸਿਆਵਾਂ ਆ ਸਕਦੀਆਂ ਨੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਘਰ ਵਿੱਚ ਮਿੰਟਾਂ ਸਕਿੰਟਾਂ 'ਚ ਹਨੇਰਾ ਵਾਪਰ ਜਾਂਦਾ ਹੈ ਤੇ ਉਸ ਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਨੂੰ ਸਮੱਸਿਆਵਾਂ ਆ ਸਕਦੀਆਂ ਨੇ। ਤੇ ਇਸੇ ਦੇ ਚੱਲਦਿਆਂ ਹੁਣ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਤੇ ਦਬਾਅ ਪਾਉਣ ਦੇ ਲਈ ਮੁਲਾਜ਼ਮਾਂ ਵੱਲੋਂ ਜਿਹੜਾ ਸੰਘਰਸ਼ ਵਿੱਢਣ ਦੀ ਤਿਆਰੀ ਕੀਤੀ ਗਈ ਹੈ ਤੇ ਵੱਖ-ਵੱਖ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਤੇ ਤਿੰਨ ਦਿਨ ਛੁੱਟੀ ਤੇ ਰਹਿਣ ਦਾ ਐਲਾਨ ਹੈ ਜਿਹੜਾ ਬਿਜਲੀ ਮੁਲਾਜ਼ਮਾਂ ਵੱਲੋਂ ਕੀਤਾ ਗਿਆ ਹੈ। ਪੰਜਾਬ ਵਿੱਚ ਡਾਕਟਰਾਂ ਵੱਲੋਂ ਅੱਜ ਤਿੰਨ ਘੰਟੇ ਦੇ ਲਈ ਓਪੀਡੀ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ ਤੇ ਵੱਡਾ ਪ੍ਰਦਰਸ਼ਨ ਅੱਜ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ। ਤਾਂ ਗਿਆਰਾਂ ਵਜੇ ਤੱਕ ਅੱਜ ਪ੍ਰਦਰਸ਼ਨ ਹੈ ਜਿਹੜਾ ਉਹ ਜਾਰੀ ਰਹੇਗਾ ਤੇ ਤਿੰਨ ਦਿਨ ਇਹ ਜਿਹੜਾ ਪ੍ਰਦਰਸ਼ਨ ਜਾਰੀ ਰੱਖਣ ਦੇ ਲਈ ਐਲਾਨ ਡਾਕਟਰਾਂ ਵੱਲੋਂ ਕੀਤਾ ਗਿਆ। ਤਾਂ ਉਧਰ ਇੱਕ ਹੋਰ ਵਿਭਾਗ ਵੱਲੋਂ ਵੀ ਰੋਸ ਪ੍ਰਦਰਸ਼ਨ ਦਾ ਜਿਹੜਾ ਐਲਾਨ ਕਰ ਦਿੱਤਾ ਹੈ ਅਤੇ ਤਿੰਨ ਦਿਨ ਪ੍ਰਦਰਸ਼ਨ ਕਰਨ ਦੇ ਲਈ ਇਹ ਜਿਹੜਾ ਐਲਾਨ ਹੋਇਆ ਹੈ। ਤਾਂ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਹੁਣ ਜਿਹੜਾ ਐਲਾਨ ਕੀਤਾ ਗਿਆ ਹੈ ਕਿ ਦਸ ਤੋਂ ਲੈ ਕੇ ਬਾਰਾਂ ਸਤੰਬਰ ਤੱਕ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਸਮੂਹਿਕ ਛੁੱਟੀ ਤੇ ਜਿਹੜਾ ਜਾਣ ਦਾ ਐਲਾਨ ਕੀਤਾ ਗਿਆ ਅਤੇ ਜਿੱਥੇ ਅਕਸਰ ਦੇਖ ਰਹੇ ਹਾਂ ਕਿ ਪੰਜਾਬ ਵਿੱਚ ਵੱਖ-ਵੱਖ ਵਿਭਾਗਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਹੁਣ ਡਾਕਟਰਾਂ ਦਾ ਐਲਾਨ ਹੋਇਆ ਹੋਇਆ ਤੇ ਅੱਜ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਬੰਦ ਰਹੀਆਂ ਤੇ ਕਾਫੀ ਖੱਜਲ ਖੁਆਰ ਮਰੀਜ਼ਾਂ ਨੂੰ ਹੋਣਾ ਪਿਆ। ਤੇ ਉੱਥੇ ਹੀ ਹੁਣ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਤਿੰਨ ਦਿਨ ਛੁੱਟੀ ਤੇ ਰਹਿਣਗੇ ਮੁਲਾਜ਼ਮ। ਤਾਂ ਨਾਰਾਜ਼ ਜਿਹੜੇ ਮੁਲਾਜ਼ਮ ਨੇ ਸਰਕਾਰ ਤੋਂ, ਤਾਂ ਉਹ ਤਿੰਨ ਦਿਨ ਛੁੱਟੀ ਤੇ ਜਾਣ ਦੇ ਲਈ ਉਹਨਾਂ ਨੇ ਐਲਾਨ ਕਰ ਦਿੱਤਾ, ਜਿਸ ਵਿੱਚ ਜਾਣਕਾਰੀ ਮਿਲ ਰਹੀ ਹੈ ਕਿ ਮੁਲਾਜ਼ਮ ਆਗੂ ਰਤਨ ਸਿੰਘ ਨੇ ਦੱਸਿਆ ਹੈ ਕਿ ਇਹ ਐਲਾਨ ਹੈ ਜਿਹੜਾ ਅਸੀਂ ਤਿੰਨ ਦਿਨ ਜਾਰੀ ਰੱਖਾਂਗੇ। ਇਸ ਸੰਬੰਧੀ ਉਹਨਾਂ ਦਾ ਕਹਿਣਾ ਹੈ ਕਿ ਇਸ ਮੌਕੇ ਮੰਚ ਦੇ ਸੂਬਾ ਸਕੱਤਰ ਹਰਪਾਲ ਸਿੰਘ ਨੇ ਦੱਸਿਆ ਹੈ ਕਿ ਬਿਜਲੀ ਮੰਤਰੀ, ਬਿਜਲੀ ਸਕੱਤਰ ਤੇ ਮੈਨੇਜਮੈਂਟ ਨਾਲ ਸੰਗਠਨ ਦੀ ਮੀਟਿੰਗ ਹੋਈ, ਜਿਸ ਵਿੱਚ ਮੰਗਾਂ ਦਾ ਜ਼ਿਕਰ ਕੀਤਾ ਗਿਆ ਸੀ, ਪਰ ਮੈਨੇਜਮੈਂਟ ਨੇ ਇਸ ਨਾ ਇਸ ਸੰਬੰਧੀ ਕੋਈ ਵੀ ਗੱਲ ਨਹੀਂ ਸੁਣੀ। ਉਹਨਾਂ ਕਿਹਾ ਕਿ ਜੇ ਮੰਗਾਂ ਨਾ ਮੰਨੀਆਂ ਤਾਂ ਤੀਹ ਸਤੰਬਰ ਤੱਕ ਵਰਕ ਟੂ ਰੂਲ ਲਾਗੂ ਰਹੇਗਾ ਤੇ ਸਾਰੇ ਸਾਥੀ ਦਸ ਤੋਂ ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣਗੇ। ਤਾਂ ਤਿੰਨ ਦਿਨ ਛੁੱਟੀ ਤੇ ਰਹਿਣ ਦਾ ਐਲਾਨ ਕੀਤਾ ਹੈ ਮੁਲਾਜ਼ਮਾਂ ਵੱਲੋਂ। ਤਾਂ ਬਿਜਲੀ ਵਿਭਾਗ ਦੇ ਮੁਲਾਜ਼ਮ ਹੁਣ ਛੁੱਟੀ ਤੇ ਜਾਣਗੇ ਤੇ ਸਮੱਸਿਆਵਾਂ ਵਿੱਚ ਲੋਕਾਂ ਨੂੰ ਪਾ ਸਕਦੇ ਨੇ। ਤਾਂ ਦੇਖਿਆ ਜਾ ਰਿਹਾ ਹੈ ਕਿ ਡਾਕਟਰ ਅੱਜ ਤਿੰਨ ਘੰਟੇ ਜਿਹੜੇ ਆ ਪ੍ਰਦਰਸ਼ਨ ਕਰਦੇ ਰਹੇ ਅਤੇ ਓਪੀਡੀਆਂ ਜਿਹੜੀਆਂ ਬੰਦ ਰੱਖੀ ਗਈਆਂ ਤਿੰਨ ਘੰਟੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਅੱਗੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਉਧਰ ਹੁਣ ਬਿਜਲੀ ਵਿਭਾਗ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਤਿੰਨ ਦਿਨ ਛੁੱਟੀ ਤੇ ਰਹਿਣਗੇ। ਤਾਂ ਤਿੰਨ ਦਿਨ ਛੁੱਟੀ ਤੇ ਜਾਣ ਦਾ ਜਿਹੜਾ ਐਲਾਨ ਆ ਜਿਹੜਾ ਉਹ ਕੀਤਾ ਗਿਆ ਬਿਜਲੀ ਮੁਲਾਜ਼ਮਾਂ ਵੱਲੋਂ। ਤਾਂ ਦੱਸ ਦਈਏ ਕਿ ਇਹ ਐਲਾਨ ਮੁਲਾਜ਼ਮ ਆਗੂ ਰਤਨ ਸਿੰਘ ਨੇ ਕੀਤਾ ਹੈ। ਜਿਹੜੇ ਰਤਨ ਸਿੰਘ ਨੇ ਉਹਨਾਂ ਨੇ ਕਿਹਾ ਹੈ ਕਿ ਸਾਡੀਆਂ ਮੰਗਾਂ ਨਹੀਂ ਸੁਣੀਆਂ ਜਾ ਰਹੀਆਂ, ਮੀਟਿੰਗਾਂ ਜ਼ਰੂਰ ਹੋ ਰਹੀਆਂ ਨੇ, ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋ ਰਿਹਾ। ਇਸ ਦੇ ਚੱਲਦਿਆਂ ਤਿੰਨ ਦਿਨ ਜਿਹੜਾ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣ ਦਾ ਜਿਹੜਾ ਫੈਸਲਾ ਕੀਤਾ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸੂਬਾ ਸਕੱਤਰ ਹਰਪਾਲ ਸਿੰਘ ਨੇ ਦੱਸਿਆ ਕਿ ਬਿਜਲੀ ਮੰਤਰੀ, ਬਿਜਲੀ ਸਕੱਤਰ ਤੇ ਮੈਨੇਜਮੈਂਟ ਨਾਲ ਸੰਗਠਨ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਮੰਗਾਂ ਦਾ ਜ਼ਿਕਰ ਕੀਤਾ ਗਿਆ ਸੀ, ਪਰ ਮੈਨੇਜਮੈਂਟ ਨੇ ਇੱਕ ਨਾ ਸੁਣੀ। ਉਹਨਾਂ ਕਿਹਾ ਕਿ ਜੇ ਮੰਗਾਂ ਨਾ ਮੰਨੀਆਂ ਤਾਂ ਤੀਹ ਸਤੰਬਰ ਤੱਕ ਵਰਕ ਟੂ ਰੂਲ ਲਾਗੂ ਰਹੇਗਾ ਤੇ ਸਾਰੇ ਸਾਥੀ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣਗੇ। ਤਾਂ ਇਸ ਤੋਂ ਬਾਅਦ ਹੁਣ ਲੋਕ ਸਮੱਸਿਆਵਾਂ ਵਿੱਚ ਪੈ ਸਕਦੇ ਨੇ, ਜਿੱਥੇ ਅਕਸਰ ਦੇਖ ਰਹੇ ਹਾਂ ਕਿ ਕਈ ਸਾਰੀਆਂ ਸਮੱਸਿਆਵਾਂ ਲੋਕਾਂ ਨੂੰ ਪਹਿਲਾਂ ਹੀ ਜਿਹੜੀਆਂ ਝੱਲਣੀਆਂ ਪੈ ਰਹੀਆਂ ਨੇ ਅਤੇ ਹੁਣ ਵੱਡਾ ਸੰਘਰਸ਼ ਹੈ ਜਿਹੜਾ ਉਹ ਬਿਜਲੀ ਮੁਲਾਜ਼ਮਾਂ ਨੇ ਵੀ ਵਿੱਢਣ ਦੇ ਲਈ ਤਿਆਰੀ ਕਰ ਲਈ ਹੈ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਡਾਕਟਰ ਅੱਜ ਤਿੰਨ ਘੰਟੇ ਓਪੀਡੀ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਨੇ ਅਤੇ ਗਿਆਰਾਂ ਵਜੇ ਤੱਕ ਇਹ ਪ੍ਰਦਰਸ਼ਨ ਕੀਤਾ ਗਿਆ। ਤੇ ਇੱਧਰ ਹੁਣ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਕਿ ਤਿੰਨ ਘੰਟਿਆਂ ਲਈ ਤਿੰਨ ਦਿਨਾਂ ਲਈ ਜਿਹੜਾ ਹੁਣ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਛੁੱਟੀ ਤੇ ਰਹਿਣਗੇ ਮੁਲਾਜ਼ਮ, ਜਿਹਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਨੂੰ ਸਮੱਸਿਆਵਾਂ ਆ ਸਕਦੀਆਂ ਨੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਘਰ ਵਿੱਚ ਮਿੰਟਾਂ ਸਕਿੰਟਾਂ 'ਚ ਹਨੇਰਾ ਵਾਪਰ ਜਾਂਦਾ ਹੈ ਤੇ ਉਸ ਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਨੂੰ ਸਮੱਸਿਆਵਾਂ ਆ ਸਕਦੀਆਂ ਨੇ। ਤੇ ਇਸੇ ਦੇ ਚੱਲਦਿਆਂ ਹੁਣ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਤੇ ਦਬਾਅ ਪਾਉਣ ਦੇ ਲਈ ਮੁਲਾਜ਼ਮਾਂ ਵੱਲੋਂ ਜਿਹੜਾ ਸੰਘਰਸ਼ ਵਿੱਢਣ ਦੀ ਤਿਆਰੀ ਕੀਤੀ ਗਈ ਹੈ ਤੇ ਵੱਖ-ਵੱਖ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਤੇ ਤਿੰਨ ਦਿਨ ਛੁੱਟੀ ਤੇ ਰਹਿਣ ਦਾ ਐਲਾਨ ਹੈ ਜਿਹੜਾ ਬਿਜਲੀ ਮੁਲਾਜ਼ਮਾਂ ਵੱਲੋਂ ਕੀਤਾ ਗਿਆ ਹੈ।
ਪੰਜਾਬ ਵਿੱਚ ਵੱਖ-ਵੱਖ ਵਿਭਾਗਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਹੁਣ ਡਾਕਟਰਾਂ ਦਾ ਐਲਾਨ ਹੋਇਆ ਹੋਇਆ ਤੇ ਅੱਜ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਬੰਦ ਰਹੀਆਂ ਤੇ ਕਾਫੀ ਖੱਜਲ ਖੁਆਰ ਮਰੀਜ਼ਾਂ ਨੂੰ ਹੋਣਾ ਪਿਆ। ਤੇ ਉੱਥੇ ਹੀ ਹੁਣ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਤਿੰਨ ਦਿਨ ਛੁੱਟੀ ਤੇ ਰਹਿਣਗੇ ਮੁਲਾਜ਼ਮ। ਤਾਂ ਨਾਰਾਜ਼ ਜਿਹੜੇ ਮੁਲਾਜ਼ਮ ਨੇ ਸਰਕਾਰ ਤੋਂ, ਤਾਂ ਉਹ ਤਿੰਨ ਦਿਨ ਛੁੱਟੀ ਤੇ ਜਾਣ ਦੇ ਲਈ ਉਹਨਾਂ ਨੇ ਐਲਾਨ ਕਰ ਦਿੱਤਾ, ਜਿਸ ਵਿੱਚ ਜਾਣਕਾਰੀ ਮਿਲ ਰਹੀ ਹੈ ਕਿ ਮੁਲਾਜ਼ਮ ਆਗੂ ਰਤਨ ਸਿੰਘ ਨੇ ਦੱਸਿਆ ਹੈ ਕਿ ਇਹ ਐਲਾਨ ਹੈ ਜਿਹੜਾ ਅਸੀਂ ਤਿੰਨ ਦਿਨ ਜਾਰੀ ਰੱਖਾਂਗੇ। ਇਸ ਸੰਬੰਧੀ ਉਹਨਾਂ ਦਾ ਕਹਿਣਾ ਹੈ ਕਿ ਇਸ ਮੌਕੇ ਮੰਚ ਦੇ ਸੂਬਾ ਸਕੱਤਰ ਹਰਪਾਲ ਸਿੰਘ ਨੇ ਦੱਸਿਆ ਹੈ ਕਿ ਬਿਜਲੀ ਮੰਤਰੀ, ਬਿਜਲੀ ਸਕੱਤਰ ਤੇ ਮੈਨੇਜਮੈਂਟ ਨਾਲ ਸੰਗਠਨ ਦੀ ਮੀਟਿੰਗ ਹੋਈ, ਜਿਸ ਵਿੱਚ ਮੰਗਾਂ ਦਾ ਜ਼ਿਕਰ ਕੀਤਾ ਗਿਆ ਸੀ, ਪਰ ਮੈਨੇਜਮੈਂਟ ਨੇ ਇਸ ਨਾ ਇਸ ਸੰਬੰਧੀ ਕੋਈ ਵੀ ਗੱਲ ਨਹੀਂ ਸੁਣੀ। ਉਹਨਾਂ ਕਿਹਾ ਕਿ ਜੇ ਮੰਗਾਂ ਨਾ ਮੰਨੀਆਂ ਤਾਂ ਤੀਹ ਸਤੰਬਰ ਤੱਕ ਵਰਕ ਟੂ ਰੂਲ ਲਾਗੂ ਰਹੇਗਾ ਤੇ ਸਾਰੇ ਸਾਥੀ ਦਸ ਤੋਂ ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣਗੇ। ਤਾਂ ਤਿੰਨ ਦਿਨ ਛੁੱਟੀ ਤੇ ਰਹਿਣ ਦਾ ਐਲਾਨ ਕੀਤਾ ਹੈ ਮੁਲਾਜ਼ਮਾਂ ਵੱਲੋਂ। ਤਾਂ ਬਿਜਲੀ ਵਿਭਾਗ ਦੇ ਮੁਲਾਜ਼ਮ ਹੁਣ ਛੁੱਟੀ ਤੇ ਜਾਣਗੇ ਤੇ ਸਮੱਸਿਆਵਾਂ ਵਿੱਚ ਲੋਕਾਂ ਨੂੰ ਪਾ ਸਕਦੇ ਨੇ। ਤਾਂ ਦੇਖਿਆ ਜਾ ਰਿਹਾ ਹੈ ਕਿ ਡਾਕਟਰ ਅੱਜ ਤਿੰਨ ਘੰਟੇ ਜਿਹੜੇ ਆ ਪ੍ਰਦਰਸ਼ਨ ਕਰਦੇ ਰਹੇ ਅਤੇ ਓਪੀਡੀਆਂ ਜਿਹੜੀਆਂ ਬੰਦ ਰੱਖੀ ਗਈਆਂ ਤਿੰਨ ਘੰਟੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਅੱਗੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਉਧਰ ਹੁਣ ਬਿਜਲੀ ਵਿਭਾਗ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਤਿੰਨ ਦਿਨ ਛੁੱਟੀ ਤੇ ਰਹਿਣਗੇ। ਤਾਂ ਤਿੰਨ ਦਿਨ ਛੁੱਟੀ ਤੇ ਜਾਣ ਦਾ ਜਿਹੜਾ ਐਲਾਨ ਹੈ ਜਿਹੜਾ ਉਹ ਕੀਤਾ ਗਿਆ ਬਿਜਲੀ ਮੁਲਾਜ਼ਮਾਂ ਵੱਲੋਂ। ਤਾਂ ਦੱਸ ਦਈਏ ਕਿ ਇਹ ਐਲਾਨ ਮੁਲਾਜ਼ਮ ਆਗੂ ਰਤਨ ਸਿੰਘ ਨੇ ਕੀਤਾ ਹੈ। ਜਿਹੜੇ ਰਤਨ ਸਿੰਘ ਨੇ ਉਹਨਾਂ ਨੇ ਕਿਹਾ ਹੈ ਕਿ ਸਾਡੀਆਂ ਮੰਗਾਂ ਨਹੀਂ ਸੁਣੀਆਂ ਜਾ ਰਹੀਆਂ, ਮੀਟਿੰਗਾਂ ਜ਼ਰੂਰ ਹੋ ਰਹੀਆਂ ਨੇ, ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋ ਰਿਹਾ। ਇਸ ਦੇ ਚੱਲਦਿਆਂ ਤਿੰਨ ਦਿਨ ਜਿਹੜਾ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣ ਦਾ ਜਿਹੜਾ ਫੈਸਲਾ ਕੀਤਾ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸੂਬਾ ਸਕੱਤਰ ਹਰਪਾਲ ਸਿੰਘ ਨੇ ਦੱਸਿਆ ਕਿ ਬਿਜਲੀ ਮੰਤਰੀ, ਬਿਜਲੀ ਸਕੱਤਰ ਤੇ ਮੈਨੇਜਮੈਂਟ ਨਾਲ ਸੰਗਠਨ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਮੰਗਾਂ ਦਾ ਜ਼ਿਕਰ ਕੀਤਾ ਗਿਆ ਸੀ, ਪਰ ਮੈਨੇਜਮੈਂਟ ਨੇ ਇੱਕ ਨਾ ਸੁਣੀ। ਉਹਨਾਂ ਕਿਹਾ ਕਿ ਜੇ ਮੰਗਾਂ ਨਾ ਮੰਨੀਆਂ ਤਾਂ ਤੀਹ ਸਤੰਬਰ ਤੱਕ ਵਰਕ ਟੂ ਰੂਲ ਲਾਗੂ ਰਹੇਗਾ ਤੇ ਸਾਰੇ ਸਾਥੀ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣਗੇ। ਤਾਂ ਇਸ ਤੋਂ ਬਾਅਦ ਹੁਣ ਲੋਕ ਸਮੱਸਿਆਵਾਂ ਵਿੱਚ ਪੈ ਸਕਦੇ ਨੇ, ਜਿੱਥੇ ਅਕਸਰ ਦੇਖ ਰਹੇ ਹਾਂ ਕਿ ਕਈ ਸਾਰੀਆਂ ਸਮੱਸਿਆਵਾਂ ਲੋਕਾਂ ਨੂੰ ਪਹਿਲਾਂ ਹੀ ਜਿਹੜੀਆਂ ਝੱਲਣੀਆਂ ਪੈ ਰਹੀਆਂ ਨੇ ਅਤੇ ਹੁਣ ਵੱਡਾ ਸੰਘਰਸ਼ ਹੈ ਜਿਹੜਾ ਉਹ ਬਿਜਲੀ ਮੁਲਾਜ਼ਮਾਂ ਨੇ ਵੀ ਵਿੱਢਣ ਦੇ ਲਈ ਤਿਆਰੀ ਕਰ ਲਈ ਹੈ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਡਾਕਟਰ ਅੱਜ ਤਿੰਨ ਘੰਟੇ ਓਪੀਡੀ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਨੇ ਅਤੇ ਗਿਆਰਾਂ ਵਜੇ ਤੱਕ ਇਹ ਪ੍ਰਦਰਸ਼ਨ ਕੀਤਾ ਗਿਆ। ਤੇ ਇੱਧਰ ਹੁਣ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਕਿ ਤਿੰਨ ਘੰਟਿਆਂ ਲਈ ਤਿੰਨ ਦਿਨਾਂ ਲਈ ਜਿਹੜਾ ਹੁਣ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਛੁੱਟੀ ਤੇ ਰਹਿਣਗੇ ਮੁਲਾਜ਼ਮ, ਜਿਸ ਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਨੂੰ ਸਮੱਸਿਆਵਾਂ ਆ ਸਕਦੀਆਂ ਨੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਘਰ ਵਿੱਚ ਮਿੰਟਾਂ ਸਕਿੰਟਾਂ 'ਚ ਹਨੇਰਾ ਵਾਪਰ ਜਾਂਦਾ ਹੈ ਤੇ ਉਸ ਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਨੂੰ ਸਮੱਸਿਆਵਾਂ ਆ ਸਕਦੀਆਂ ਨੇ। ਤੇ ਇਸੇ ਦੇ ਚੱਲਦਿਆਂ ਹੁਣ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਤੇ ਦਬਾਅ ਪਾਉਣ ਦੇ ਲਈ ਮੁਲਾਜ਼ਮਾਂ ਵੱਲੋਂ ਜਿਹੜਾ ਸੰਘਰਸ਼ ਵਿੱਢਣ ਦੀ ਤਿਆਰੀ ਕੀਤੀ ਗਈ ਹੈ ਤੇ ਵੱਖ-ਵੱਖ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਤੇ ਤਿੰਨ ਦਿਨ ਛੁੱਟੀ ਤੇ ਰਹਿਣ ਦਾ ਐਲਾਨ ਹੈ ਜਿਹੜਾ ਬਿਜਲੀ ਮੁਲਾਜ਼ਮਾਂ ਵੱਲੋਂ ਕੀਤਾ ਗਿਆ ਹੈ। ਪੰਜਾਬ ਵਿੱਚ ਡਾਕਟਰਾਂ ਵੱਲੋਂ ਅੱਜ ਤਿੰਨ ਘੰਟੇ ਦੇ ਲਈ ਓਪੀਡੀ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ ਤੇ ਵੱਡਾ ਪ੍ਰਦਰਸ਼ਨ ਅੱਜ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ। ਤਾਂ ਗਿਆਰਾਂ ਵਜੇ ਤੱਕ ਅੱਜ ਪ੍ਰਦਰਸ਼ਨ ਹੈ ਜਿਹੜਾ ਉਹ ਜਾਰੀ ਰਹੇਗਾ ਤੇ ਤਿੰਨ ਦਿਨ ਇਹ ਜਿਹੜਾ ਪ੍ਰਦਰਸ਼ਨ ਜਾਰੀ ਰੱਖਣ ਦੇ ਲਈ ਐਲਾਨ ਡਾਕਟਰਾਂ ਵੱਲੋਂ ਕੀਤਾ ਗਿਆ। ਤਾਂ ਉਧਰ ਇੱਕ ਹੋਰ ਵਿਭਾਗ ਵੱਲੋਂ ਵੀ ਰੋਸ ਪ੍ਰਦਰਸ਼ਨ ਦਾ ਜਿਹੜਾ ਐਲਾਨ ਕਰ ਦਿੱਤਾ ਹੈ ਅਤੇ ਤਿੰਨ ਦਿਨ ਪ੍ਰਦਰਸ਼ਨ ਕਰਨ ਦੇ ਲਈ ਇਹ ਜਿਹੜਾ ਐਲਾਨ ਹੋਇਆ ਹੈ। ਤਾਂ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਹੁਣ ਜਿਹੜਾ ਐਲਾਨ ਕੀਤਾ ਗਿਆ ਹੈ ਕਿ ਦਸ ਤੋਂ ਲੈ ਕੇ ਬਾਰਾਂ ਸਤੰਬਰ ਤੱਕ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਸਮੂਹਿਕ ਛੁੱਟੀ ਤੇ ਜਿਹੜਾ ਜਾਣ ਦਾ ਐਲਾਨ ਕੀਤਾ ਗਿਆ ਅਤੇ ਜਿੱਥੇ ਅਕਸਰ ਦੇਖ ਰਹੇ ਹਾਂ ਕਿ ਪੰਜਾਬ ਵਿੱਚ ਵੱਖ-ਵੱਖ ਵਿਭਾਗਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਹੁਣ ਡਾਕਟਰਾਂ ਦਾ ਐਲਾਨ ਹੋਇਆ ਹੋਇਆ ਤੇ ਅੱਜ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਬੰਦ ਰਹੀਆਂ ਤੇ ਕਾਫੀ ਖੱਜਲ ਖੁਆਰ ਮਰੀਜ਼ਾਂ ਨੂੰ ਹੋਣਾ ਪਿਆ। ਤੇ ਉੱਥੇ ਹੀ ਹੁਣ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਤਿੰਨ ਦਿਨ ਛੁੱਟੀ ਤੇ ਰਹਿਣਗੇ ਮੁਲਾਜ਼ਮ। ਤਾਂ ਨਾਰਾਜ਼ ਜਿਹੜੇ ਮੁਲਾਜ਼ਮ ਨੇ ਸਰਕਾਰ ਤੋਂ, ਤਾਂ ਉਹ ਤਿੰਨ ਦਿਨ ਛੁੱਟੀ ਤੇ ਜਾਣ ਦੇ ਲਈ ਉਹਨਾਂ ਨੇ ਐਲਾਨ ਕਰ ਦਿੱਤਾ, ਜਿਸ ਵਿੱਚ ਜਾਣਕਾਰੀ ਮਿਲ ਰਹੀ ਹੈ ਕਿ ਮੁਲਾਜ਼ਮ ਆਗੂ ਰਤਨ ਸਿੰਘ ਨੇ ਦੱਸਿਆ ਹੈ ਕਿ ਇਹ ਐਲਾਨ ਹੈ ਜਿਹੜਾ ਅਸੀਂ ਤਿੰਨ ਦਿਨ ਜਾਰੀ ਰੱਖਾਂਗੇ। ਇਸ ਸੰਬੰਧੀ ਉਹਨਾਂ ਦਾ ਕਹਿਣਾ ਹੈ ਕਿ ਇਸ ਮੌਕੇ ਮੰਚ ਦੇ ਸੂਬਾ ਸਕੱਤਰ ਹਰਪਾਲ ਸਿੰਘ ਨੇ ਦੱਸਿਆ ਹੈ ਕਿ ਬਿਜਲੀ ਮੰਤਰੀ, ਬਿਜਲੀ ਸਕੱਤਰ ਤੇ ਮੈਨੇਜਮੈਂਟ ਨਾਲ ਸੰਗਠਨ ਦੀ ਮੀਟਿੰਗ ਹੋਈ, ਜਿਸ ਵਿੱਚ ਮੰਗਾਂ ਦਾ ਜ਼ਿਕਰ ਕੀਤਾ ਗਿਆ ਸੀ, ਪਰ ਮੈਨੇਜਮੈਂਟ ਨੇ ਇਸ ਨਾਲ ਇਸ ਸੰਬੰਧੀ ਕੋਈ ਵੀ ਗੱਲ ਨਹੀਂ ਸੁਣੀ। ਉਹਨਾਂ ਕਿਹਾ ਕਿ ਜੇ ਮੰਗਾਂ ਨਾ ਮੰਨੀਆਂ ਤਾਂ ਤੀਹ ਸਤੰਬਰ ਤੱਕ ਵਰਕ ਟੂ ਰੂਲ ਲਾਗੂ ਰਹੇਗਾ ਤੇ ਸਾਰੇ ਸਾਥੀ ਦਸ ਤੋਂ ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣਗੇ। ਤਾਂ ਤਿੰਨ ਦਿਨ ਛੁੱਟੀ ਤੇ ਰਹਿਣ ਦਾ ਐਲਾਨ ਕੀਤਾ ਹੈ ਮੁਲਾਜ਼ਮਾਂ ਵੱਲੋਂ। ਤਾਂ ਬਿਜਲੀ ਵਿਭਾਗ ਦੇ ਮੁਲਾਜ਼ਮ ਹੁਣ ਛੁੱਟੀ ਤੇ ਜਾਣਗੇ ਤੇ ਸਮੱਸਿਆਵਾਂ ਵਿੱਚ ਲੋਕਾਂ ਨੂੰ ਪਾ ਸਕਦੇ ਨੇ। ਤਾਂ ਦੇਖਿਆ ਜਾ ਰਿਹਾ ਹੈ ਕਿ ਡਾਕਟਰ ਅੱਜ ਤਿੰਨ ਘੰਟੇ ਜਿਹੜੇ ਆ ਪ੍ਰਦਰਸ਼ਨ ਕਰਦੇ ਰਹੇ ਅਤੇ ਓਪੀਡੀਆਂ ਜਿਹੜੀਆਂ ਬੰਦ ਰੱਖੀ ਗਈਆਂ ਤਿੰਨ ਘੰਟੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਅੱਗੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਉਧਰ ਹੁਣ ਬਿਜਲੀ ਵਿਭਾਗ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਤਿੰਨ ਦਿਨ ਛੁੱਟੀ ਤੇ ਰਹਿਣਗੇ। ਤਾਂ ਤਿੰਨ ਦਿਨ ਛੁੱਟੀ ਤੇ ਜਾਣ ਦਾ ਜਿਹੜਾ ਐਲਾਨ ਹੈ ਜਿਹੜਾ ਉਹ ਕੀਤਾ ਗਿਆ ਬਿਜਲੀ ਮੁਲਾਜ਼ਮਾਂ ਵੱਲੋਂ। ਤਾਂ ਦੱਸ ਦਈਏ ਕਿ ਇਹ ਐਲਾਨ ਮੁਲਾਜ਼ਮ ਆਗੂ ਰਤਨ ਸਿੰਘ ਨੇ ਕੀਤਾ ਹੈ। ਜਿਹੜੇ ਰਤਨ ਸਿੰਘ ਨੇ ਉਹਨਾਂ ਨੇ ਕਿਹਾ ਹੈ ਕਿ ਸਾਡੀਆਂ ਮੰਗਾਂ ਨਹੀਂ ਸੁਣੀਆਂ ਜਾ ਰਹੀਆਂ, ਮੀਟਿੰਗਾਂ ਜ਼ਰੂਰ ਹੋ ਰਹੀਆਂ ਨੇ, ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋ ਰਿਹਾ। ਇਸ ਦੇ ਚੱਲਦਿਆਂ ਤਿੰਨ ਦਿਨ ਜਿਹੜਾ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣ ਦਾ ਜਿਹੜਾ ਫੈਸਲਾ ਕੀਤਾ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸੂਬਾ ਸਕੱਤਰ ਹਰਪਾਲ ਸਿੰਘ ਨੇ ਦੱਸਿਆ ਕਿ ਬਿਜਲੀ ਮੰਤਰੀ, ਬਿਜਲੀ ਸਕੱਤਰ ਤੇ ਮੈਨੇਜਮੈਂਟ ਨਾਲ ਸੰਗਠਨ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਮੰਗਾਂ ਦਾ ਜ਼ਿਕਰ ਕੀਤਾ ਗਿਆ ਸੀ, ਪਰ ਮੈਨੇਜਮੈਂਟ ਨੇ ਇੱਕ ਨਾ ਸੁਣੀ। ਉਹਨਾਂ ਕਿਹਾ ਕਿ ਜੇ ਮੰਗਾਂ ਨਾ ਮੰਨੀਆਂ ਤਾਂ ਤੀਹ ਸਤੰਬਰ ਤੱਕ ਵਰਕ ਟੂ ਰੂਲ ਲਾਗੂ ਰਹੇਗਾ ਤੇ ਸਾਰੇ ਸਾਥੀ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਛੁੱਟੀ ਤੇ ਰਹਿਣਗੇ। ਤਾਂ ਇਸ ਤੋਂ ਬਾਅਦ ਹੁਣ ਲੋਕ ਸਮੱਸਿਆਵਾਂ ਵਿੱਚ ਪੈ ਸਕਦੇ ਨੇ, ਜਿੱਥੇ ਅਕਸਰ ਦੇਖ ਰਹੇ ਹਾਂ ਕਿ ਕਈ ਸਾਰੀਆਂ ਸਮੱਸਿਆਵਾਂ ਲੋਕਾਂ ਨੂੰ ਪਹਿਲਾਂ ਹੀ ਜਿਹੜੀਆਂ ਝੱਲਣੀਆਂ ਪੈ ਰਹੀਆਂ ਨੇ ਅਤੇ ਹੁਣ ਵੱਡਾ ਸੰਘਰਸ਼ ਹੈ ਜਿਹੜਾ ਉਹ ਬਿਜਲੀ ਮੁਲਾਜ਼ਮਾਂ ਨੇ ਵੀ ਵਿੱਢਣ ਦੇ ਲਈ ਤਿਆਰੀ ਕਰ ਲਈ ਹੈ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਡਾਕਟਰ ਅੱਜ ਤਿੰਨ ਘੰਟੇ ਓਪੀਡੀ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਨੇ ਅਤੇ ਗਿਆਰਾਂ ਵਜੇ ਤੱਕ ਇਹ ਪ੍ਰਦਰਸ਼ਨ ਕੀਤਾ ਗਿਆ। ਤੇ ਇੱਧਰ ਹੁਣ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਕਿ ਤਿੰਨ ਘੰਟਿਆਂ ਲਈ ਤਿੰਨ ਦਿਨਾਂ ਲਈ ਜਿਹੜਾ ਹੁਣ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਛੁੱਟੀ ਤੇ ਰਹਿਣਗੇ ਮੁਲਾਜ਼ਮ, ਜਿਸ ਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਨੂੰ ਸਮੱਸਿਆਵਾਂ ਆ ਸਕਦੀਆਂ ਨੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਘਰ ਵਿੱਚ ਮਿੰਟਾਂ ਸਕਿੰਟਾਂ 'ਚ ਹਨੇਰਾ ਵਾਪਰ ਜਾਂਦਾ ਹੈ ਤੇ ਉਸ ਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਨੂੰ ਸਮੱਸਿਆਵਾਂ ਆ ਸਕਦੀਆਂ ਨੇ। ਤੇ ਇਸੇ ਦੇ ਚੱਲਦਿਆਂ ਹੁਣ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਤੇ ਦਬਾਅ ਪਾਉਣ ਦੇ ਲਈ ਮੁਲਾਜ਼ਮਾਂ ਵੱਲੋਂ ਜਿਹੜਾ ਸੰਘਰਸ਼ ਵਿੱਢਣ ਦੀ ਤਿਆਰੀ ਕੀਤੀ ਗਈ ਹੈ ਤੇ ਵੱਖ-ਵੱਖ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਤੇ ਤਿੰਨ ਦਿਨ ਛੁੱਟੀ ਤੇ ਰਹਿਣ ਦਾ ਐਲਾਨ ਹੈ ਜਿਹੜਾ ਬਿਜਲੀ ਮੁਲਾਜ਼ਮਾਂ ਵੱਲੋਂ ਕੀਤਾ ਗਿਆ ਹੈ। ਪੰਜਾਬ ਵਿੱਚ ਡਾਕਟਰਾਂ ਵੱਲੋਂ ਅੱਜ ਤਿੰਨ ਘੰਟੇ ਦੇ ਲਈ ਓਪੀਡੀ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ ਤੇ ਵੱਡਾ ਪ੍ਰਦਰਸ਼ਨ ਅੱਜ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਗਿਆਰਾਂ ਵਜੇ ਤੱਕ ਅੱਜ ਪ੍ਰਦਰਸ਼ਨ ਹੈ ਜਿਹੜਾ ਉਹ ਜਾਰੀ ਰਹੇਗਾ ਤੇ ਤਿੰਨ ਦਿਨ ਇਹ ਜਿਹੜਾ ਪ੍ਰਦਰਸ਼ਨ ਜਾਰੀ ਰੱਖਣ ਦੇ ਲਈ ਐਲਾਨ ਡਾਕਟਰਾਂ ਵੱਲੋਂ ਕੀਤਾ ਗਿਆ। ਤਾਂ ਉਧਰ ਇੱਕ ਹੋਰ ਵਿਭਾਗ ਵੱਲੋਂ ਵੀ ਰੋਸ ਪ੍ਰਦਰਸ਼ਨ ਦਾ ਜਿਹੜਾ ਐਲਾਨ ਕਰ ਦਿੱਤਾ ਹੈ ਅਤੇ ਤਿੰਨ ਦਿਨ ਪ੍ਰਦਰਸ਼ਨ ਕਰਨ ਦੇ ਲਈ ਇਹ ਜਿਹੜਾ ਐਲਾਨ ਹੋਇਆ ਹੈ। ਤਾਂ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਹੁਣ ਜਿਹੜਾ ਐਲਾਨ ਕੀਤਾ ਗਿਆ ਹੈ ਕਿ ਦਸ ਤੋਂ ਲੈ ਕੇ ਬਾਰਾਂ ਸਤੰਬਰ ਤੱਕ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਸਮੂਹਿਕ ਛੁੱਟੀ ਤੇ ਜਿਹੜਾ ਜਾਣ ਦਾ ਐਲਾਨ ਕੀਤਾ ਗਿਆ ਅਤੇ ਜਿੱਥੇ ਅਕਸਰ ਦੇਖ ਰਹੇ ਹਾਂ ਕਿ ਪੰਜਾਬ ਵਿੱਚ ਵੱਖ-ਵੱਖ ਵਿਭਾਗਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਹੁਣ ਡਾਕਟਰਾਂ ਦਾ ਐਲਾਨ ਹੋਇਆ ਹੋਇਆ ਤੇ ਅੱਜ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਬੰਦ ਰਹੀਆਂ ਤੇ ਕਾਫੀ ਖੱਜਲ ਖੁਆਰ ਮਰੀਜ਼ਾਂ ਨੂੰ ਹੋਣਾ ਪਿਆ। ਤੇ ਉੱਥੇ ਹੀ ਹੁਣ ਬਿਜਲੀ ਮੁਲਾਜ਼ਮਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਤਿੰਨ ਦਿਨ ਛੁੱਟੀ ਤੇ ਰਹਿਣਗੇ ਮੁਲਾਜ਼ਮ। ਤਾਂ ਨਾਰਾਜ਼ ਜਿਹੜੇ ਮੁਲਾਜ਼ਮ ਨੇ ਸਰਕਾਰ ਤੋਂ, ਤਾਂ ਉਹ ਤਿੰਨ ਦਿਨ ਛੁੱਟੀ ਤੇ ਜਾਣ ਦੇ ਲਈ ਉਹਨਾਂ ਨੇ ਐਲਾਨ ਕਰ ਦਿੱਤਾ, ਜਿਸ ਵਿੱਚ ਜਾਣਕਾਰੀ ਮਿਲ ਰਹੀ ਹੈ ਕਿ ਮੁਲਾਜ਼ਮ ਆਗੂ ਰਤਨ ਸਿੰਘ ਨੇ ਦੱਸਿਆ ਹੈ ਕਿ ਇਹ ਐਲਾਨ ਹੈ।